ਜ਼ਿਲ੍ਹਾ Hoshiarpur ਦੇ ਸ਼ਹਿਰ ਉੜਮੁੜ ਟਾਂਡਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਸ਼ੀਤਲਾ ਦੇਵੀ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਪੂਰਵਕ ਕਰਵਾਇਆ ਗਿਆ।
हर साल की तरह इस साल भी बहुत ही श्रद्धा विधि पूर्वक बाबा श्री हरगोविंद दास महाराज के दरबार में माता शीतला जी का झंडा चढ़ाया गया। आए गए सभी संगतों को बहुत बहुत मुबारकबाद हो। आज से माता शीतला जी का चाला चालू हो गया। ਜੈ ਮਾਤਾ।
ਜੈਕਾਰਾ ਮਾਂ ਸ਼ੀਤਲਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਸ਼ੀਤਲਾ ਦੇਵੀ ਦੇ ਜਿਹੜੇ ਝੰਡਿਆਂ ਦੇ ਚੜ੍ਹਨ ਦੀ ਰਸਮ ਆ, ਬੜੇ ਧੂਮ-ਧਾਮ ਨਾਲ ਸ਼ਹਿਰ ਨਿਵਾਸੀਆਂ ਨੇ ਮਨਾਈ ਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਨੇ ਆ ਕੇ ਝੰਡੇ ਤੇ ਮਾਂ ਸ਼ੀਤਲਾ ਦੇਵੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਤੇ ਇੱਥੇ ਸੰਗਤਾਂ ਦੇ ਲਈ ਭੰਡਾਰੇ ਦੀ ਵਿਵਸਥਾ ਕੀਤੀ ਗਈ ਸੀ। ਸਾਰਾ ਦਿਨ ਭਗਤਾਂ ਦਾ ਆਣਾ ਜਾਣਾ ਲੱਗਾ ਰਿਹਾ। ਅਸੀਂ ਟਾਂਡਾ ਸ਼ਹਿਰ ਵਾਸੀਆਂ ਵੱਲੋਂ ਸਾਰੇ ਭਗਤਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਅਸੀਂ ਮਾਂ ਸ਼ੀਤਲਾ ਅੱਗੇ ਅਰਦਾਸ ਕਰਾਂਗੇ ਕਿ ਇਹਨਾਂ ਦੀ ਸਾਰਿਆਂ ਦੀ ਮਨੋਕਾਮਨਾ ਪੂਰੀ ਕਰੇ। ਜੈ ਮਾਤਾ ਦੀ।
ਝੰਡਿਆਂ ਦੀ ਬਹੁਤ ਬਹੁਤ ਵਧਾਈ। ਇੱਥੇ ਹਰ ਸਾਲ ਬਹੁਤ ਦੁਨੀਆ ਉਤਸ਼ਾਹ ਨਾਲ ਆਉਂਦੀ ਹੈ, ਸਾਰੇ ਝੰਡੇ ਚੜ੍ਹਾਉਂਦੇ ਨੇ ਸੀਤਲਾ ਮਾਤਾ ਤੇ ਸਾਰਿਆਂ ਦੀ ਮਨੋਕਾਮਨਾ ਮਾਤਾ ਪੂਰੀ ਕਰੇ। ਜੈ ਮਾਤਾ ਦੀ।
ਵਿੱਚ ਸੀਤਲਾ ਮਾਤਾ ਮੰਦਿਰ ਸਵਰਗਵਾਸੀ ਮਾਸੀ ਬਿਮਲਾ ਦੇਵੀ ਜੀ ਦੇ ਸ਼ੁਰੂ ਤੋਂ ਜੋ ਪਰੰਪਰਾ ਚਲੀ ਆ ਰਹੀ ਹੈ, ਚੇਤਰ ਦੀ ਸੰਗਰਾਂਦ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਮਹਾਮਾਈ ਦੇ ਝੰਡੇ ਚੜ੍ਹਦੇ ਆ ਤੇ ਲੋਕੀ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਹਿਰ ਨਿਵਾਸੀ, ਆਲੇ ਦੁਆਲੇ ਲੋਕ ਬੜੀ ਸ਼ਰਧਾ ਤੇ ਭਾਵਨਾ ਨਾਲ ਇੱਥੇ ਆ ਕੇ ਜੋ ਦਿਹਾੜਾ ਮਨਾਉਂਦੇ ਆ ਔਰ ਮਹਾਮਾਈ ਉਹਨਾਂ ਦੀ ਸਭ ਦੀ ਕਾਮਨਾ ਪੂਰਨ ਕਰੇ। ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਲੋਕ ਆਉਂਦੇ ਆ, ਇਸ ਦੇ ਵੱਧ ਤੋਂ ਵੱਧ ਹੁੰਮ ਹੁਮਾ ਕੇ ਆਉਣ। ਬਹੁਤ।